ਅਸਲ ਵਿੱਚ ਉਹ ਸਿੱਖ ਨਹੀਂ ਹੈ। ਉਸ ਨੇ ਕੁਝ ਚੰਦ ਰੁਪਈਆਂ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ।
ਧਰਮ ਪਰਿਵਰਤਨ ਕਰ ਚੁੱਕਿਆ ਮਤਲਬ?
ਬਿਲਕੁਲ ਧਰਮ ਪਰਿਵਰਤਨ ਕਰ ਚੁੱਕਾ ਆ। ਔਰ ਦੁਬਾਰਾ ਜਦੋਂ ਇਹ ਕੋਈ ਉਹਨੂੰ ਨੌਕਰੀ ਨਹੀਂ ਮਿਲਦੀ ਸੀਗੀ, ਕਿਸੇ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ, ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ।
ਹੂੰ ਹੂੰ
ਤੇ ਮਿੰਟਗੁਮਰੀ ਗੁਰੂ ਨਾਨਕ ਪਬਲਿਕ ਸਕੂਲ ਹੈ ਐਮਜੀਐਨ ਦੇ ਵਿੱਚ, ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਹੈ।
ਹੂੰ ਹੂੰ
ਅਸੀਂ ਕਹਿ ਸਕਦੇ ਹਾਂ ਸਿੱਖੀ ਦੇ ਭੇਸ ਦੇ ਵਿੱਚ ਇੱਕ ਦਰਿੰਦਾ ਹੈ।
ਸਿੱਖੀ ਦੇ ਭੇਸ਼ ਵਿੱਚ ਜੀ ਉਹਨੇ ਪਹਿਲਾਂ ਹੀ ਭੇਸ਼ ਧਾਰਨ ਕੀਤਾ ਹੋਇਆ ਸੀਗਾ, ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ। ਬੱਚਿਆਂ ਨੂੰ, 40-50 ਬੱਚਿਆਂ ਨੂੰ ਰੋਜ਼ ਘਰ ਛੱਡਦਾ ਸੀ, ਘਰੋਂ ਸਕੂਲ ਛੱਡਦਾ ਸੀ। ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜਾ ਉਹਨੇ ਕੰਮ ਕੀਤਾ?
ਮਤਲਬ ਤੁਹਾਡੇ ਕਹਿਣ ਤੋਂ ਭਾਵ ਹੈ, ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤਪਾਨ ਨਹੀਂ ਕੀਤਾ ਹੋਇਆ ਸੀ, ਉਹ ਸਿਰਫ ਦਿਖਾਵਾ ਬਣਾਇਆ।
ਨਹੀਂ, ਅੰਮ੍ਰਿਤਪਾਨ ਨਹੀਂ ਕੀਤਾ ਸੀ ਉਹਨੇ, ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ। ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ। ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਿਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ, ਫਿਰ ਉਹਦਾ ਕਤਲ ਕਰ ਦਿੱਤਾ, ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ।
ਹੂੰ
ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ? ਸਾਡੀ ਸਿੱਖੀ, ਸਾਡੀ ਗੁਰਬਾਣੀ ਇਹ ਕਹਿੰਦੀ, ਸੋ ਬ੍ਰਾਹਮਣ ਜੋ ਬ੍ਰਹਮ ਬਿੰਦੇ, ਜਿਹਦੇ ਚ ਬ੍ਰਹਮ ਵਸਿਆ, ਜਿਹਦੇ ਚ ਪਰਮਾਤਮਾ ਵਸਿਆ।
ਨਹੀਂ। ਹੂੰ ਹੂੰ
ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ, ਜੋ ਸਿੱਖੀ ਦੇ ਅਸੂਲ ਨੇ, ਉਹ ਤਾਂ ਸਦਾ ਹੀ ਸ਼ਿਸ਼ ਆ, ਗੁਰੂ ਦੀ ਮਰਿਆਦਾ 'ਚ ਰਹਿਣ ਵਾਲਾ ਸਿੱਖ ਆ। ਨਾ ਇਹ ਸਿੱਖ ਆ ਤੇ ਨਾ ਉਹ ਬ੍ਰਾਹਮਣ ਨੇ।
ਮਤਲਬ ਉਹਦੇ ਕਰਮ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਕਿਸੇ ਧਰਮ ਵਿਸ਼ੇਸ਼ ਜਾਂ ਜਾਤ ਪਾਤ ਵੱਲ।
ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਰਿੰਦਿਆਂ ਦਾ। ਹਾਂ, ਉਹਦੇ ਦੋਸ਼ ਨੂੰ ਧਿਆਨ ਦਿਓ। ਉਹਨੂੰ ਅਸੀਂ ਪੁਰਜੋਰ ਮੰਗ ਕਰਦੇ ਹਾਂ ਪ੍ਰਧਾਨ ਮੰਤਰੀ ਦੇ ਚਰਨਾਂ ਵਿੱਚ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ। ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ ਇੱਕ ਦੋ ਬੰਦੇ ਨੂੰ ਅੱਜ ਤੱਕ ਫਾਂਸੀ ਹੋਈ ਹੈ, ਬਾਕੀਆਂ ਨੂੰ ਕਿਉਂ ਨਹੀਂ ਹੋਈ? ਜਦੋਂ ਇਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ, ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ, ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ।
ਇੱਕ ਵੀਰ ਜੀ, ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ-ਬਾਰ ਸਵਾਲ ਹੋ ਰਿਹਾ, ਦੂਜੇ ਪਾਸੇ ਉਸ ਕੌਮ ਦੇ ਜਥੇਦਾਰ, ਸਰਵਉੱਚ ਜਿਹੜਾ ਤਖਤ ਹੈ, ਉਹ ਖੁਦ ਪਰਿਵਾਰ ਦੇ ਨਾਲ ਆ ਕੇ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ।
ਹਾਂਜੀ,
ਇਸ ਚੀਜ਼ ਨੂੰ ਪਰਿਵਾਰ ਕਿੱਦਾਂ ਦੇਖ ਰਿਹਾ?
ਦੇਖੋ, ਅਸੀਂ ਤਾਂ ਪਹਿਲਾਂ ਹੀ ਅੰਦਰ ਜੋ ਬਾਈਟ ਕੀਤੀ ਉਹਦੇ ਵਿੱਚ ਧੰਨਵਾਦ ਕੀਤਾ, ਸਾਨੂੰ ਬੜਾ ਹੌਸਲਾ ਮਿਲਿਆ। ਸਾਡੇ ਨਾਲ ਜਥੇਦਾਰ ਜੀ ਖੜੇ ਆ। ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਬੱਚੀ ਨੂੰ ਫਾਂਸੀ ਨਹੀਂ ਹੁੰਦੀ, ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ, ਹਰ ਵੇਲੇ ਬੱਚੀ ਦੇ ਨਾਲ, ਉਸ ਪਰਿਵਾਰ ਦੇ ਨਾਲ, ਸਾਡੇ ਪਰਿਵਾਰ ਨਾਲ ਖੜਨਗੇ ਜਥੇਦਾਰ ਜੀ।
ਬੇਨਤੀ ਹੈ ਪਰਿਵਾਰ ਵੱਲੋਂ ਜੀ, ਸਾਡੇ ਨਾਲ ਪ੍ਰਸ਼ਾਸਨ, ਸਰਕਾਰ ਜਿਹੜੀ ਆ, ਸਾਨੂੰ ਟਾਲ ਮਟੋਲ ਸਾਡੇ ਨਾਲ ਕਰ ਰਹੀ ਹੈ, ਸਾਨੂੰ ਕੋਆਪਰੇਟ ਨਹੀਂ ਕਰ ਰਹੇ, ਗੱਲਾਂ ਨਾਲ ਕੋਆਪਰੇਟ ਕਰ ਰਹੇ ਆ ਜੀ।
ਕਰ ਰਹੀ।
ਸਾਡੀ ਹੱਥ ਜੋੜ ਕੇ ਬੇਨਤੀ ਆ, ਅਸੀਂ ਮਿੰਨਤਾਂ ਪਾ ਰਹੇ ਆ। ਸਾਰੇ ਜਿੰਨੇ ਲੋਕ ਆ ਰਹੇ, ਜਿੰਨੇ ਸਿਆਸੀ ਲੋਕ ਆ ਰਹੇ ਆ, ਸਭ ਲੋਕ ਇਹੀ ਕਹਿ ਰਹੇ ਆ ਕਿ ਤੁਸੀਂ ਆਹ ਕੰਮ ਕਰੋ। ਉਹ ਕਹਿ ਰਹੇ ਜੀ ਅਸੀਂ ਕਰ ਰਹੇ ਆ, ਬਟ ਕੁਝ ਕਰ ਨਹੀਂ ਰਹੇ, ਕੁਝ ਨਹੀਂ ਕੀਤਾ ਉਹਨਾਂ ਨੇ ਜੀ ਅਜੇ ਤੱਕ।
ਹੂੰ ਕੱਲ ਤਾਂ ਭਗਵੰਤ ਮਾਨ ਪੰਜਾਬ ਦੇ ਸੀਐਮ ਆ, ਉਹ ਵੀ ਸਟੇਜ ਤੋਂ ਤੁਹਾਡੇ ਕੇਸ ਬਾਰੇ ਬੋਲਦੇ ਆ, ਬੱਚੀ ਨਾਲ ਜੋ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਜੋ ਧੀ ਨਾਲ ਧੱਕਾ ਹੋਇਆ ਉਸ ਦੇ ਬਾਰੇ ਬੋਲਦੇ ਆ, ਤਾਂ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਹਜੇ ਵੀ ਟਾਲ ਮਟੋਲ ਕਰ ਰਿਹਾ।
ਸਰ ਦੇਖੋ, ਜਿਹੜਾ ਮੰਗਤ ਰਾਮ ਜਿਹੜਾ ਕਸੂਰਵਾਰ ਹੈ, 100% ਕਸੂਰਵਾਰ ਹੈ, ਸਭ ਨੂੰ ਪਤਾ ਸਰ। ਸਾਰੇ ਵਾਰ-ਵਾਰ ਉਹਨਾਂ ਨੂੰ ਕਹਿ ਰਹੇ ਵੀ ਇਸ ਮੰਗਤ ਰਾਮ ਦੀ ਕਾਰਵਾਈ ਕਰੋ, ਉਹਨੂੰ ਲੈ ਹੀ ਨਹੀਂ ਰਹੇ ਸਰ ਕਿਸੇ ਪਾਸੇ ਜੀ।
ਉਹਦਾ ਸਾਥੀ ਵੀ ਨਾਲ ਜਿਹੜਾ ਅੰਦਰ ਗਿਆ।
ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾਲ ਜਿਹੜੀ ਉਹਦੀ ਟੀਮ ਸੀ ਉਹ ਤੇ ਕੋਈ ਕਾਰਵਾਈ ਨਹੀਂ ਕਰ ਰਹੇ।
ਨੂੰ ਬਚਾਉਣ ਦੀ ਕੋਸ਼ਿਸ਼।
ਤੁਹਾਨੂੰ ਕੀ ਲੱਗਦਾ ਕਿ ਡਿਸਮਿਸ ਹੋਣੇ ਚਾਹੀਦੇ?
ਸਰ ਡਿਸਮਿਸ ਹੋਣੇ ਚਾਹੀਦੇ, FIR ਹੋਣੀ ਚਾਹੀਦੀ ਉਹਨਾਂ ਤੇ ਸਰ।
ਨਹੀਂ, ਮੰਗਤ ਰਾਮ ਜਿਹੜਾ ਉਸ ਸਮੇਂ ਪੁਲਿਸ ਕਰਮੀ ਆਇਆ ਸੀ ਉਸ ਦੀ ਗੱਲ ਕਰ ਰਹੇ ਹੋ?
ਜੀ, ਉਸ ਦੀ ਗੱਲ ਕਰ ਰਹੇ ਸਰ।
ਤੇ ਉਹਨੇ
ਬਲਵਿੰਦਰ ਜੀ, ਇੱਕ ਆਰੋਪ ਇਹ ਵੀ ਲੱਗਾ ਸੀਗਾ ਰਾਤ ਨੂੰ ਤੁਹਾਨੂੰ ਕਿਸੇ ਨੇ ਅਫਸਰਾਂ ਨੇ ਵੀ ਕਿਹਾ ਸੀਗਾ ਕਿ ਮੰਗਤ ਰਾਮ ਦਾ ਨਾਮ ਨਾ ਪਵਾਓ। ਉਹ ਅਫਸਰ ਕੌਣ ਨੇ?
ਇਹ ਗੱਲ ਹੋਈ ਹੈ?
ਉਹ ਕਿਹਨਾਂ ਨੇ ਗੱਲ ਕਹੀ ਸੀ, ਉਹ ਦੱਸ ਦਿਓ।
ਸਰ ਉਹ ਅਫਸਰ ਤੁਹਾਨੂੰ ਦੱਸਿਆ ਕਿ ਇੱਕ ਇੱਕ ਡੀਐਸਪੀ ਸੀ, ਚਲੋ ਉਹਨਾਂ ਨੇ ਨਹੀਂ ਐਸੇ, ਇੱਕ ਐਸਐਚਓ ਸੀ ਜੀ, ਪਰ ਉਹ ਕਹਿ ਰਹੇ ਸੀ, ਮਤਲਬ ਸਾਨੂੰ ਕਹਿ ਰਹੇ ਸੀ ਤੁਸੀਂ ਇਹਨਾਂ ਨੂੰ ਨਾ ਪਾਓ ਜੀ, ਤੁਹਾਡਾ ਕੇਸ ਖਰਾਬ ਹੋ ਜਾਏਗਾ, ਪਰ ਉਹ 100% ਕਸੂਰਵਾਰ ਹੈ ਸਰ।
ਕਿੰਨੀ ਵਾਰੀ FIR ਤੁਸੀਂ ਰੁਕਵਾਈ ਹੈ ਇਹਨਾਂ ਬਿਆਨਾਂ ਨੂੰ ਲੈ ਕੇ ਕਿ ਬਿਆਨ ਸਾਡੇ ਚੇਂਜ ਕਰਾਓ?
ਸਰ, ਤਿੰਨ ਚਾਰ ਵਾਰ ਸਰ ਸਾਨੂੰ ਉਹਨੂੰ ਕਰਨਾ ਪਿਆ, ਚੇਂਜ ਕਰਨਾ ਪਿਆ। ਉਹਨਾਂ ਨੂੰ ਕਹਿੰਦੇ ਰਹੇ ਵਾਰ-ਵਾਰ ਵੀ ਇਸ ਨੂੰ ਕਰੋ, ਪਰ ਇਹ ਹੈ ਵੀ ਜੋ ਸੱਚਾਈ ਸੀ ਸਾਡੀ ਉਹ ਮਤਲਬ ਨਹੀਂ ਲਿਖ ਰਹੇ ਸੀ। ਸੱਚਾਈ ਅਸੀਂ ਲਿਖਵਾਈ ਹੈ ਜੀ।
ਔਰ ਕਿੰਨੀ ਦੇਰ ਤੱਕ ਤੁਸੀਂ ਇਸ ਚੀਜ਼ ਨੂੰ ਇੰਤਜ਼ਾਰ ਕਰੋਗੇ ਕਿ ਪੁਲਿਸ ਕਾਰਵਾਈ ਕਰੇ?
ਅਸੀਂ ਅੱਜ ਦਾ ਸਰ, ਅੱਜ ਲਾਸਟ ਹੀ ਹੈ ਸਰ। ਅਸੀਂ ਅੰਤਿਮ ਅਰਦਾਸ ਤੋਂ ਬਾਅਦ ਅਸੀਂ ਕੋਈ ਅਗਲਾ ਪਲਾਨ ਜਿਹੜਾ ਹੈਗਾ ਜੋ
ਪਰ ਜਿੱਦਾਂ ਅੱਜ ਸਿੰਘ ਸਾਹਿਬ ਵੀ ਤੁਹਾਡੇ ਨਾਲ ਖੜੇ ਨੇ, ਪਰਿਵਾਰ ਦੇ ਨਾਲ, ਤੁਸੀਂ ਸਿਆਸੀ ਲੀਡਰਾਂ ਦਾ ਵੀ ਜ਼ਿਕਰ ਕੀਤਾ, ਲੱਗਦਾ ਕਿ ਉਹਦੇ ਨਾਲ ਪ੍ਰਸ਼ਾਸਨ ਤੇ ਸਰਕਾਰ ਤੇ ਕੋਈ ਦਬਾਅ ਜਿਹੜਾ ਬਣੂ?
ਜੀ ਸਰ, ਦੇਖੋ, ਉਸ ਦਿਨ ਦਾ ਸਾਰੇ ਉਹਨਾਂ ਨੂੰ, ਡੀਜੀਪੀ ਸਾਹਿਬ ਨੂੰ, ਸੀਪੀ ਮੈਮ ਨੂੰ ਫੋਨ ਕਰ ਰਹੇ ਹੈ, ਬਟ ਸਾਨੂੰ ਕੁਝ ਮਿਲਿਆ ਹੀ ਨਹੀਂ ਜੀ ਅਜੇ ਤੱਕ।
ਤੁਸੀਂ ਸੱਚਾਈ ਕੀ ਹੈ, ਤੁਸੀਂ ਕੀ ਸੱਚਾਈ ਜਿਹੜੀ ਆ ਉਹ ਉਜਾਗਰ ਲੋਕਾਂ ਤੱਕ ਕਰਨੀ ਚਾਹੁੰਦੇ ਹੋ? ਤੁਸੀਂ ਅੱਜ ਮੀਡੀਆ ਦੇ ਰਾਹੀਂ ਦੱਸ ਸਕਦੇ ਹੋ, ਤੁਹਾਡੀ ਕੋਈ ਵੀ ਗੱਲ ਜਿਹੜੀ ਆ ਉਹ ਨਹੀਂ ਕੱਟੀ ਜਾਵੇਗੀ। ਦੱਸੋ ਤੁਸੀਂ ਕੀ ਸੱਚਾਈ ਜਿਹੜੀ ਆ ਉਹ ਲੋਕਾਂ ਤੱਕ ਪਹੁੰਚਾਣੀ ਚਾਹੁੰਦੇ?
ਸਰ, ਸੱਚਾਈ ਸਾਡੀ ਹੈ ਕਿ ਸਾਡਾ ਬੱਚੇ ਨਾਲ ਬਹੁਤ ਜ਼ਿਆਦਾ ਜ਼ਿਆਦਤੀ ਹੋਈ ਹੈ ਤੇ ਉਹਦੇ ਵਿੱਚ ਇਹ ਹੈ ਜਿਹੜੇ ਕਸੂਰਵਾਰ ਹੈਗੇ, ਦੋਸ਼ੀ ਹੈਗੇ, ਉਹਨਾਂ ਤੇ ਕਾਰਵਾਈ ਮਤਲਬ ਇਮੀਡੀਏਟ ਹੋਣੀ ਚਾਹੀਦੀ ਹੈ। ਸਾਡੀ ਇੰਨੀ ਦੇਰ ਹੋ ਗਈ, ਕਿਉਂ ਨਹੀਂ ਹੋਈ? ਅਸੀਂ ਤਾਂ ਇਹ ਗੱਲ ਕਹਿ ਰਹੇ ਹਾਂ। ਸਾਨੂੰ ਜੇਕਰ ਅਸੀਂ ਕੋਈ ਪਹਿਲਾਂ ਗੱਲ ਕਰਦੇ, ਸਾਨੂੰ ਕਹਿਣਾ ਇਹ ਸਿਆਸੀ ਲੋਕਾਂ ਦੇ ਮਗਰ ਲੱਗ ਕੇ ਗੱਲ ਕਰ ਰਹੇ ਆ। ਬਟ ਹੁਣ ਅੱਜ ਦਾ ਦਿਨ ਸਾਡਾ ਮਤਲਬ ਐਂਡ ਹੋ ਗਿਆ ਦਿਨ ਜੀ। ਅੱਜ ਦਾ ਦਿਨ ਅਸੀਂ ਜਿਹੜਾ ਸਾਨੂੰ ਅਜੇ ਵੀ ਅਸੀਂ ਟਾਈਮ ਦੇ ਰਹੇ ਹਾਂ ਦੁਪਹਿਰ ਤੱਕ, ਸ਼ਾਮ ਤੱਕ ਦਾ, ਸਾਡੀ ਕਾਰਵਾਈ ਕੋਈ ਕਰ ਦੇਣ, ਨਹੀਂ ਤਾਂ ਫਿਰ ਅਸੀਂ ਆਪਣਾ ਜਿਹੜਾ ਸਾਂਝਾ ਸਾਡਾ ਪਰਿਵਾਰ ਦਾ ਪਲਾਨ ਹੋਏਗਾ ਜੀ।
ਦੂਜੀ।